ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਤੋਕੜ ਝੋਟੀ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਵਧੀਆ ਬਾਈ, ਕੰਮ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਪਿੰਡ ਸੇਲਬਰਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਤੇ ਨੇੜੇ ਆਪਣੇ ਪਿੰਡ ਗੌਂਟੀ ਤੇ ਸਿਧਾਣਾ ਤੇ ਇਧਰੋਂ ਆਪਣਾ ਕਾਲੋਕੀ ਬਾਈ,
ਹੂੰ, ਠੀਕ ਹੈ ਵੀਰੇ। ਹੂੰ, ਠੀਕ ਹੈ ਬਾਈ। ਜ਼ਿਲ੍ਹਾ ਆਪਾਂ ਨੂੰ ਮੈਨੂੰ ਲੱਗਦਾ ਬਠਿੰਡਾ ਪੈ ਜਾਂਦਾ ਹਨਾ, ਤਹਿਸੀਲ ਰਾਮਪੁਰਾ ਫੂਲ।
ਬਠਿੰਡਾ ਬਠਿੰਡਾ। ਹਾਂ ਬਾਈ, ਨਾਮ ਬਿੱਲਾ ਬਾਈ।
ਨਾਮ ਆਪਣਾ ਬਿੱਲਾ ਬਾਈ। ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਬਿੱਲੇ ਫਿਰ ਅੱਜ ਨਗੀਨਾ ਲਿਆਂਦਾ ਹੈ?
ਹਾਂ ਬਾਈ, ਅੱਜ ਤਾਂ ਯਾਰ ਕੋਈ ਵੀ ਘਾਟ ਨਹੀਂ ਝੋਟੀ ਦੇ ਵਿੱਚ ਬਾਈ।
ਠੀਕ ਆ, ਮੈਂ ਕਹਿਣਾ ਬਈ ਕਿਆ ਬਾਤ ਆ।
ਕੱਦ ਕਾਠ ਵੱਲੋਂ ਆ ਪਰਲੇ ਪਾਸੇ ਖੜ ਜਾ ਬਾਈ, ਪੂਰਾ ਕੱਦ ਹੈਗਾ।
ਹੂੰ, ਸਹੀ ਗੱਲ ਆ ਬਾਈ। ਸੈਨ ਵਾਲੀ ਆ, ਚਮਕ ਵਾਲੀ ਆ, ਵੱਡੀ ਵੱਡੀ ਫੁੱਲ ਆ।
ਹਾਂ
ਮੈਂ ਕਹਿਣਾ ਬਾਈ ਕਿਆ ਬਾਤ ਆ। ਕੱਦ ਬਹੁਤ ਆ ਹਨਾ, ਲੰਮੀ ਲੰਮੀ ਬਹੁਤ ਆ।
ਹਾਂ, ਕੱਦ ਬਹੁਤ ਆ ਬਾਈ।
ਬਾਕੀ ਜੇ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ, ਲੈ ਸਿੰਗ ਦੇਖੋ ਬਾਈ, ਮੈਂ ਕਹਿਣਾ ਜਮਾਂ ਨਾਲੋਂ ਮੋੜਿਆ ਵਾ ਇੱਕ ਗੱਲ।
ਬਾਕੀ ਕੋਈ ਸਿੰਗਾਂ ਸੁੰਗਾਂ ਪੱਖੋਂ ਯਾਰ
ਚੰਗੇ ਸੀਮਨ ਦੀ ਝੋਟੀ ਆ ਬਾਈ।
ਠੀਕ ਆ ਬਾਈ। ਤੇ ਬਾਈ ਕਿੰਨਾ ਦੁੱਧ ਆ?
ਚੌਗੂ ਵੀ ਆ, ਚਾਰ ਦੰਦ ਹੀ ਆ ਇਹ।
ਮੂੰਹੋਂ ਚਾਰ ਦੰਦ ਆ।
ਹਾਂ,
ਤੇ ਬਾਈ ਕਿੰਨਾ ਦੁੱਧ ਆ ਤੇ ਕਿੰਨੇ ਟਾਈਮ ਦੀ ਗੱਭਣ ਆ?
ਇਹ ਬਾਈ ਮੰਨ ਲਾ ਵੀ ਡੇਢ ਮਹੀਨੇ ਦੀ ਗੱਭਣ ਆ ਬਾਈ।
ਠੀਕ ਆ,
ਮੰਨ ਲਾ ਵੀ ਅੱਜ ਇਹਨੂੰ ਸਹੀ ਇੱਕ ਮਹੀਨਾ ਅਠਾਈ ਕੁ ਦਿਨ ਹੋਏ ਆ।
ਠੀਕ ਆ ਬਾਈ,
ਠੀਕ ਆ ਬਾਈ, ਬਾਕੀ ਗੱਭਣ ਦੀ ਆਪਣੀ ਗਾਰੰਟੀ ਆ। ਤੇਰੀ ਵੀਡੀਓ ਦੇ ਵਿੱਚ ਵੀ ਕਹਿਣੇ ਆ ਹਨਾ, ਮੰਨ ਲਾ ਬੰਦਾ ਚੈੱਕ ਕਰਾਊਗਾ ਲਿਆ ਕੇ, ਠੀਕ ਆ, ਟਾਈਮ ਤੋਂ ਜੇ ਫੰਡਰ ਹੋਈ ਝੋਟੀ ਆਪਾਂ ਖਰਚਾ ਵੀ ਦਵਾਂਗੇ, ਕਿੰਨੇ ਦਿਨ ਬੰਦਾ ਸਾਂਭੂਗਾ।
ਠੀਕ ਆ। ਹੂੰ, ਠੀਕ ਆ। ਹੂੰ, ਠੀਕ ਆ, ਠੀਕ ਆ ਬਾਈ। ਵੀ ਆਪਾਂ ਇੰਨੀ ਕੁ ਤਸੱਲੀ ਦਿੰਦੇ ਆਂਗੇ।
ਠੀਕ ਆ ਨਾ ਬਾਈ? ਹਾਂ, ਮੰਨ ਲਾ ਜੇ ਆਪਣੇ ਕੋਲ ਇਹਦੀ ਤਰੀਕ ਵਗੈਰਾ ਸਾਰਾ ਕੁਝ ਲਿਖੀ ਵੀ ਆ।
ਹੱਥ ਕਰ ਕੀ ਬੋਕਾ ਡੋਕਾ
ਠੀਕ ਆ,
ਠੀਕ ਆ, ਆਪਣੇ ਪਿੰਡੋਂ ਹੀ ਝੋਟੀ ਆਈ ਵੀ ਆਪਣੇ ਦੂਜੇ ਘਰ ਤੋਂ।
ਠੀਕ ਆ ਬਾਈ,
ਠੀਕ ਆ, ਬਾਕੀ ਆਪਣੀ ਗਾਰੰਟੀ ਹੋਊ ਗੱਬਣ ਦੀ। ਜੇ ਕੋਈ ਬੰਦਾ ਹਾਂ ਵੀ ਫੰਡਰ ਨਿਕਲਦੀ ਆ, ਖਰਚਾ ਆਪਾਂ ਝੋਟੀ ਦੇ ਵੀ ਪੈਸੇ ਦੇਵਾਂਗੇ, ਜਿਹੜਾ ਬੰਦਾ ਉਹਨੇ ਦਿਨ ਸਾਂਭੂਗਾ ਉਹਦਾ ਖਰਚਾ ਵੀ ਮੋੜਾਂਗੇ ਬਾਈ।
ਠੀਕ ਆ। ਹੂੰ ਹੂੰ ਹੂੰ,
ਤੇਰੀ ਵੀਡੀਓ ਦੇ ਰਾਹੀਂ ਕਹਿਣਾ ਮੈਂ ਇਹ ਗੱਲ।
ਠੀਕ ਆ ਬਾਈ।
ਹਾਂ,
ਤੇ ਬਾਈ ਮੰਨ ਕੇ ਚੱਲੋ ਕਿੰਨਾ ਦੁੱਧ ਆ ਥੱਲੇ ਹੁਣ?
ਦੁੱਧ ਬਾਈ ਇਹਦੇ ਥੱਲੇ ਹੈ ਤਾਂ ਇਸ ਟਾਈਮ ਹੈਗਾ ਛੇ ਕਿਲੋ, ਪਰ ਆਪਾਂ ਪੰਜ ਕਹਿ ਕੇ ਦੇਵਾਂਗੇ।
ਹੂੰ, ਠੀਕ ਆ।
ਹਾਂ, ਦੁੱਧ ਪੂਰਾ ਛੇ ਲੀਟਰ ਮਿਣ ਕੇ ਆ, ਪਰ ਆਪਾਂ ਪੰਜ ਹੀ ਕਹਾਂਗੇ ਅਗਲੇ ਨੂੰ।
ਹੂੰ, ਓਕੇ ਬਾਈ।
ਹਾਂ, ਮਗਰ ਇਹਦੇ ਕੱਟੀ ਆ।
ਬਾਕੀ ਠੀਕ ਆ ਬਾਈ।
ਹਾਂ ਬਾਈ,
ਮਗਰੇ ਦੇ ਕੱਟੀ ਆ ਬਾਈ, ਥਣ ਚੈੱਕ ਕਰੋ ਯਾਰ, ਮੈਂ ਕਹਿਣਾ ਕਿਆ ਬਾਤ ਆ ਬਾਈ, ਥਣ ਬੜਾ ਚੰਗਾ ਯਾਰ ਹਨਾ।
ਹਾਂ ਥਾਣ ਬਹੁਤ ਚੰਗਾ, ਚਵਾਈ ਚ ਵੀ ਪੂਰੀ ਪੋਲੀ ਆ।
ਹੂੰ, ਮੈਂ ਕਹਿਣਾ ਠੀਕ ਹੈ ਬਾਈ।
ਹਾਂ,
ਬਾਕੀ ਜਿੰਨੀ ਆਪਾਂ ਕਹਦੇ ਝੋਟੀ ਚੰਗੀ ਆ ਹਨਾ, ਥੋੜਾ ਜਿਹਾ ਕੱਟੀ ਤੰਗ ਕਰਦੀ ਆ ਬਾਈ, ਨੇੜੇ ਜਾਂਦੀ ਹੈਗੀ।
ਉਹ ਮੂੰਹ ਲਾਈ ਜਾਂਦਾ। ਹਾਂ
ਤੇ ਕੱਟੀ ਵੀ ਮਗਰ ਬੱਚਾ ਬਹੁਤ ਚੰਗਾ ਦਿੱਤਾ ਹਨਾ, ਜੇ ਚੰਗੀ ਸਮਾਈ ਸਮੂਈ ਹੋ ਗਈ ਵਧੀਆ ਤਿਆਰ ਹੋਣਗੀਆਂ।
ਹਾਂ ਬਾਈ, ਮਗਰ ਕੱਟੀ ਆ ਪੂਰਾ ਵਧੀਆ। ਬਾਕੀ ਆਏ ਨਹੀਂ ਕੋਈ ਬਾਈ ਵੀ ਕੋਈ ਲਿੱਸੀ ਆ, ਠੀਕ ਆ ਨਾ, ਕੱਦ ਪੱਖੋਂ ਤੁਹਾਨੂੰ ਦਿਖਦੀ ਆ, ਬਾਡੀ ਲਾਈਨ ਦੀ ਦਿਖਦੀ ਆ।
ਹੂੰ, ਸਹੀ ਗੱਲ ਆ ਬਾਈ। ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਇੱਕ ਤਰ੍ਹਾਂ ਦਾ ਐ ਲਾ ਲਓ ਵੀ ਆਪਾਂ ਕਹਿਣਾ
ਇੰਨਾ ਕੱਦ ਯਾਰ ਆਮ ਹੁਣ ਮਿਲਦਾ ਹੀ ਨਹੀਂ ਬਾਈ ਝੋਟੀ ਦਾ ਯਾਰ।
ਸਹੀ ਗੱਲ ਆ ਬਾਈ।
ਹਾਂ
ਚੌੜੀ ਚੂੜੀ ਚੈੱਕ ਕਰੋ ਬਾਈ, ਪਿੱਠ ਪੂੜੇ ਦੀ ਕੁਆਲਿਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਇੱਕ ਤਰ੍ਹਾਂ ਦਾ ਸਾਹਣ ਹੀ ਲੱਗਦਾ ਦੇਖਣ ਨੂੰ ਬਾਈ ਹਨਾ, ਇੰਨੀ ਪਲੀ ਵੀ ਹੈਗੀ।
ਹਾਂ ਬਾਈ, ਬਾਕੀ ਮੱਥੇ ਮੁੱਥੇ ਦੇ ਬਹੁਤ ਚੌੜੀ ਆ ਬਾਈ,
ਸਹੀ ਗੱਲ ਆ ਬਾਈ, ਮੱਥੇ ਮੁੱਥੇ ਤੋਂ ਫੁੱਲ ਚੌੜੀ ਆ। ਤੇ ਬਾਈ ਕੀਰ ਘਟ ਰਿਹਾ ਵਾ ਤਾਜੀ
ਬਾਕੀ ਲੰਮੀ ਬਹੁਤ ਆ ਝੋਟੀ।
ਤਾਜੀ ਦਾ ਕੀ ਰਿਕਾਰਡ ਰਿਹਾ ਬਾਈ?
ਤਾਜੀ ਦਾ ਬਾਈ ਇਹਦੇ ਥੱਲੇ ਤੇਰਾਂ ਲੀਟਰ ਦੁੱਧ ਕੱਢਿਆ ਹੋਇਆ ਬਾਈ ਬੰਦੇ ਦਾ।
ਤੇਰਾਂ ਲੀਟਰ।
ਹਾਂ
ਠੀਕ ਹੈ ਬਾਈ। ਲੰਮੀ ਲੰਮੀ ਦਾ ਯਾਰ ਮੈਂ ਕਹਿਣਾ ਕਿਆ ਬਾਤ ਆ, ਬੇਲ ਵਾਲੀ ਲੰਮੀ ਆ ਹਨਾ।
ਹਾਂ ਬਾਈ,
ਲੰਮੀ ਲੰਮੀ ਬਾਈ ਚੈੱਕ ਕਰੋ, ਸੈਨ ਵਾਲੀ ਆ, ਚਮਕ ਵਾਲੀ ਆ, ਬਾਕੀ ਸਿੰਗਾਂ ਦੀ ਕੁਆਲਿਟੀ।
ਬਾਕੀ ਝੋਟੀ ਨੇ ਬਣਨਾ ਆ, ਕਿਹੜਾ ਬੰਦਾ ਸਾਂਭਣ ਵਾਲਾ ਲੈ ਗਿਆ, ਠੀਕ ਆ, ਸਾਂਭ ਲਈ
ਹੂੰ, ਸਹੀ ਗੱਲ ਆ। ਲੈ ਬਾਈ ਕਿਆ ਬਾਤ ਆ।
ਤੇ ਊਂ ਠੰਡੀ ਸੀਲ ਆ ਪੂਰੀ।
ਠੀਕ ਆ।
ਹੂੰ
ਮੱਥਾ ਮੁੱਥਾ ਜੇ ਗੱਲ ਕਰੀਏ ਬਹੁਤ ਚੌੜਾ ਯਾਰ ਹਨਾ।
ਬਾਕੀ ਕੋਈ ਐ ਨਹੀਂ ਕੋਈ ਪਿੱਠ ਪੁੜੇ ਦੀ ਪੂਰੀ ਚੰਗੀ ਝੋਟੀ ਆ ਬਾਈ।
ਸਹੀ ਗੱਲ ਆ ਬਾਈ। ਲੈ ਚੱਲ ਬਾਈ ਇੱਧਰ ਨੂੰ। ਬਾਕੀ ਮੇਨ ਗੱਲ ਹੁੰਦੀ ਆ ਬਾਈ ਥਣਾਂ ਦੀ, ਥਣਾਂ ਦੀ ਗੱਲ ਕਰੀਏ ਨਾ ਬਹੁਤ ਕਮਾਲ ਦਾ ਥਣ ਲੱਗਿਆ ਵਾ। ਤੇ ਬਾਈ ਵੀ ਲੈ ਚਬਾਈ ਕਿਵੇਂ ਆ ਗਈ?
ਚਵਾਈ ਜਮਾ ਪੋਲੀ ਆ ਬਾਈ, ਜੇ ਕੋਈ ਬੰਦਾ ਐ ਵੀ ਕਹਦੇ ਯਾਰ ਚਵਾਈ ਇਹਦੀ ਕਲਡੀ ਆ, ਫੇਰ ਵੀ ਆਪਾਂ ਦੇਣਦਾਰ ਹੋਵਾਂਗੇ ਯਾਰ।
ਠੀਕ ਆ। ਹੂੰ, ਠੀਕ ਆ ਬਾਈ ਕਹਿੰਦਾ ਚਵਾਈ ਵੀ ਬਾਈ ਐ ਲਾ ਲਓ ਵੀ ਪੋਲੀ ਆ।
ਹਾਂ, ਬਾਕੀ ਆਪਣੇ ਕੋਲੇ ਵੀਡੀਓ ਪਈ ਆ ਬਾਈ ਚਵਾਈ ਦੀ, ਤੇ ਆਪਾਂ ਵੀਡੀਓ ਵੀ ਪਾ ਦਾਂਗੇ।
ਹੂੰ, ਹਵਾਨਾ ਬਾਈ ਚੈੱਕ ਕਰੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਹੈਗਾ, ਫਿਕਸ ਆ ਜਿਹਨੂੰ ਕਹੀਏ ਨਾ, ਹਵਾਨਾ ਰੱਖਦੀ ਹੈਗੀ ਬੜਾ ਕਮਾਲ ਦਾ। ਬਾਕੀ ਥਣ ਬਹੁਤ ਸੋਹਣਾ ਲੱਗਿਆ ਵਾ, ਭਲੀ ਵੀ ਬਹੁਤ ਆ। ਤੇ ਕੀ ਮੁੱਲ ਫਿਰ ਰਹੂਗਾ ਇਹਦਾ?
ਮੁੱਲ ਆਪਾਂ ਬਾਈ ਇਹਦਾ ਵੀਡੀਓ 'ਚ ਹੀ ਮੰਨ ਲਾ ਊਂ ਕਰਾਂਗੇ ਫੋਨ ਤੇ, ਤੇ ਮੁੱਲ ਜਾਇਜ਼ ਹੋਊਗਾ ਜਮਾ ਇਹਦਾ, ਦੇਣ ਲੈਣ ਹੀ ਹੋਊ ਅੱਗੇ ਆਪਾਂ।
ਹੂੰ, ਵੀ ਜਮਾ ਦੇਣ ਲੈਣੀ ਹੋ।
ਬਾਈ ਪਾਲਣ ਵਾਲਾ ਬੰਦਾ ਝੋਟੀ ਵਧੀਆ ਲੈ ਕੇ ਜਾਵੇ ਯਾਰ।
ਮੈਂ ਕਹਿਣਾ ਬਾਈ ਕਿਆ ਬਾਤ ਹੈ ਯਾਰ, ਸ਼ਕੀਨ ਇੰਨੀ ਕਾ ਬਾਈ ਆਪ ਨੂੰ ਵੀ ਮਨ ਕਰਦਾ ਵੀ ਬਣਾਈ ਚੱਲੋ ਵੀਡੀਓ ਹਨਾ, ਕਿਉਂਕਿ ਇੰਨੇ ਚੰਗੀ ਆ।
ਹਾਂ ਪੂਰੀ ਸਕੀਨ ਆ ਯਾਰ, ਕੋਈ ਐ ਨਹੀਂ ਕੋਈ ਠੰਡੀ ਸੀਲ ਆ ਪੂਰੀ ਬਾਈ।
ਸਹੀ ਗੱਲ ਆ। ਲੈ ਬਾਈ ਠੰਡੀ ਸੀਲ ਆ।
ਬਾਕੀ ਆ ਸਿੰਗ ਸੁੰਗ ਦੀ ਕੁਆਲਿਟੀ ਆ ਦੇਖ ਲੈ ਬਾਈ,
ਇੱਕ ਗੱਲ ਹੋਰ ਆ ਬਾਈ, ਮੇਨ ਗੱਲ ਹੁੰਦੀ ਆ ਬਰੀਡ ਦੀ, ਬਰੀਡ ਤੁਸੀਂ ਚੈੱਕ ਕਰੋ, ਫੇਸ ਚੈੱਕ ਕਰੋ, ਬਾਕੀ ਸਿੰਗਾਂ ਦੀ ਜਿਹੜੀ ਕੁਆਲਿਟੀ ਆ ਨਾ ਨਾਲੋਂ ਮੋੜੀ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਗੱਲ।
ਹਾਂ ਹਾਂ ਬਾਈ ਪੂਰੀ ਮੈਂ ਹੁਣ ਰੱਸੇ ਤੇ ਜਿਵੇਂ ਮਰਜ਼ੀ ਖੜੀ ਆ ਲੈ।
ਰੱਸਾ ਵੀ ਬਾਈ ਨੇ ਛੱਡਤਾ ਗਲ ਚ ਪਾਤਾ ਉਵੇਂ, ਕੋਈ ਚੱਕਰ ਹੀ ਨਹੀਂ ਗਾ। ਬਾਕੀ ਕੱਦ ਮਾੜਾ ਜਿਹਾ ਇੱਕ ਵਾਰੀ ਫੇਰ ਚੈੱਕ ਕਰਵਾ ਦੇ ਬਾਈ, ਕੱਦ ਤੁਸੀਂ ਚੈੱਕ ਕਰੋ, ਕਿਉਂਕਿ ਬਾਈ ਇਹ ਨਗੀਨੇ ਘਰ ਘਰ ਨਹੀਂ ਜੰਮਦੇ ਕਿ ਨਹੀਂ ਬਾਈ?
ਕੱਤ ਵਾਲਾ ਬਾਈ
ਹਾਂ ਇਹ ਤਾਂ ਬਾਈ ਹਾਂ ਜਦੋਂ ਇਹਦਾ ਕੋਈ ਮੁੱਲ ਹੀ ਨਹੀਂ ਯਾਰ।
ਹੂੰ, ਕੁਦਰਤੀ ਨਗੀਨਾ ਬਾਈ, ਲੈ ਚੈੱਕ ਕਰੋ ਬਾਈ ਫੁੱਲ।
ਆ ਲੈ ਬਾਈ ਕੱਦ ਦੇ
ਅੱਧ ਤਾਂ ਯਾਰ ਮੋਢੇ ਤੇ ਬਰੋਬਰ ਆਉਂਦੀ ਆ ਆਪਣੇ ਐ ਹਿਸਾਬ ਲਾ ਲਾ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ।
ਬਾਕੀ ਇੰਨੇ ਕੱਦ ਵਾਲੀ ਬਾਈ ਟਾਵਾਂ ਟੱਲੇ ਪਾਸੋਂ ਨਿਕਲਦਾ ਯਾਰ।
ਹੂੰ, ਸਹੀ ਗੱਲ ਆ।
ਮੋਟੀ ਧਾਰ ਆ ਬਾਈ ਯਾਰ।
ਹਾਂ
ਕਿਆ ਬਾਤ ਆ ਯਾਰ, ਧਾਰ ਹੀ ਬਹੁਤ ਮੋਟੀ ਆ। ਸਹੀ ਗੱਲ ਆ ਬਾਈ। ਲੈ ਮੈਂ ਕਹਿਣਾ ਯਾਰ ਹੈ ਵੀ ਗਾਈ ਹੈ ਨਾ, ਨਹੀਂ ਆ
ਹਾਂ
ਗਾਈਆਂ ਜਮਾ ਮਰਜ਼ੀ ਨਾਲ
ਥੱਲੇ ਹੱਥ ਨਹੀਂ ਲਾਉਣ ਦਿੰਦੀ ਮੱਝ ਤਾਂ, ਮੌਜ ਨਾਲ ਖੜੀ ਸੀ, ਕੋਈ ਚੱਕਰ ਹੀ ਨਹੀਂਗਾ। ਤੇ ਮਾਨ ਤਾਨ ਬਿੱਲੇ ਫਿਰ ਹੋ ਜੂ ਆਏਗਾ ਇਹਦਾ ਵਧੀਆ
ਮਾਨ ਤਾਨ ਆਪਣਾ ਜਮਾ ਮੁੱਲ ਜਾਇਜ਼ ਹੀ ਕਰਾਂਗੇ ਬਾਈ, ਕਿਹੜਾ ਬੰਦਾ ਫੋਨ ਲਾਊਗਾ ਬਾਕੀ ਦੇ ਕੇ ਹੀ
ਦੇ ਕੇ ਹੀ ਤੋਰਾਂਗੇ।
ਅਸਲ ਬਾਈ ਇਹਦੀ ਇਹ ਹੈ, ਜਿਹੜਾ
ਤੋਰਾਂਗੇ ਯਾਰ ਆਪਾਂ।
ਠੀਕ ਆ।
ਬੰਦਾ ਸ਼ੌਕੀਨ ਆ ਨਾ, ਪਤਾ ਨਸਲ ਨੁਸਲ ਦਾ ਹਨਾ, ਉਹ ਬੰਦਾ
ਹੂੰ
ਬਾਕੀ ਇਹ ਜਿਹੜੀ ਮੱਝ ਆ ਯਾਰ, ਅਗਲਾ ਕਿਵੇਂ ਕੱਦ ਕਾਠ ਵਾਲੀ ਆ, ਕਿਹਨੇ ਘਰੇ ਪਾਲਣੀ ਆ,
ਲੈ ਕੇ ਜਾਊ।
ਹੂੰ ਸਹੀ ਗੱਲ ਆ ਬਾਈ, ਕੋਈ ਸ਼ਕੀਨ ਬੰਦਾ ਹੋਊ ਨਾ ਜਿਹੜਾ।
ਉਹ ਬੰਦਾ ਹੀ ਲੈ ਕੇ ਜਾਊ ਇਹਨੂੰ ਅਸਲ ਹੈ। ਸਕੀਨ ਬੰਦਾ ਲੈ ਵੀ ਗਿਆ
ਹੂੰ,
ਜਿਹਨੂੰ ਪਰਖ ਆ ਚੀਜ਼ ਦੀ ਵੀਰੇ।
ਸਕੀਨ ਕੋਈ, ਤੇ ਤੂੰ ਐ ਲਾ ਲਾ ਵੀ ਕਿੱਥੇ ਜਾ ਕੇ ਖੜਨਾ ਝੋਟੀ ਨੇ,
ਸਹੀ ਗੱਲ ਆ। ਜਦੋਂ ਬਾਈ ਭਾਰੀ ਪੂਰੀ ਹੋਈ ਤੇ ਨੇੜੇ ਹੋਈ ਨਾ ਸੂਣ ਦੇ।
ਕਿਉਂ ਇਹਨੇ ਝੋਟੀ ਭਰਨਾ ਬਾਈ, ਐਦੂ ਵੀ ਡਬਲ ਹੀ ਹੋਣਾ ਝੋਟੀ ਨੇ, ਇਹ ਤਾਂ ਹੈ ਨਹੀਂ ਹਨਾ।
ਸਹੀ ਗੱਲ ਆ ਬਾਈ, ਡਬਲ ਹੋਣਾ।
ਪਰ ਗੱਭਣ ਦੀ ਆਪਣੀ ਗਾਰੰਟੀ ਆ ਝੋਟੀ ਦੀ।
ਸਹੀ ਗੱਲ ਆ ਬਾਈ। ਹੂੰ,
ਆਪਾਂ ਤਾਂ ਬੰਦਾ ਭਲਾਂ ਦੀ ਮੈਂ ਵੀਡੀਓ ਰਾਹੀਂ ਤੁਹਾਡੀ ਰਾਹੀਂ ਕਹਿਣਾ, ਖਰਚਾ ਦੇ ਦਾਂਗੇ ਜੇ ਫੰਡਰ ਨਿਕਲੇ, ਠੀਕ ਹੈ ਨਾ ਬਾਈ।
ਠੀਕ ਆ। ਠੀਕ ਆ ਬਾਈ, ਠੀਕ ਹੈ।
ਐਦੂ ਉੱਤੇ ਤਾਂ ਆਪਾਂ ਹੁਣ ਕੀ ਗਾਰੰਟੀ ਦੇ ਸਕਦੇ ਆ।
ਹੂੰ,
ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।